ਜੁਗੋ ਜੁਗ ਅਟਲ, ਚਵਰ ਛਤਰ ਦੇ ਮਾਲਕ, ਬਾਣੀ ਕੇ ਬੋਹਿਥ, ਕਲਯੁਗ ਕੇ ਜਹਾਜ਼, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਵੱਡਿਆਂ ਭਾਗਾਂ ਵਾਲੇ ਹੋ ਜੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਸਾਡੇ ਤੋਂ ਪਹਿਲਾਂ ਸੰਤ ਬਾਬਾ ਹੀਰਾ ਸਿੰਘ ਜੀ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਉਹ ਵਿਚਾਰ ਸਾਂਝੇ ਕਰਦੇ ਪਏ ਸਨ ਆਪ ਜੀਆਂ ਦੇ ਨਾਲ ਕਿ ਇਸ ਸਮਾਗਮ ਤੋਂ ਸੇਧ ਲੈਣੀ ਹੈ ਆਪਾਂ। ਸਮਾਗਮ ਕਰਵਾਏ ਸਾਡੇ ਤਾਂ ਹੀ ਸਫਲਾ ਹੋਣੇ ਨੇ ਜੇ ਆਪਾਂ ਸੇਧ ਲਈਏ। ਵਾਹਿਗੁਰੂ ਗੂੰਜ ਘਟਾ ਦਿਓ। ਤੇ ਜੇ ਆਪਾਂ ਸੇਧ ਹੀ ਨਹੀਂ ਲੈਣੀ, ਕੋਈ ਬਦਲਾਅ ਹੀ ਨਹੀਂ ਸਾਡੇ ਵਿੱਚ ਹੋਣਾ, ਤੇ ਫਿਰ ਸਮਾਗਮ ਕਰਵਾਏ ਨਿਫਲ ਹੋ ਜਾਂਦੇ ਨੇ। ਆਹ ਸਾਡੇ ਸਾਹਮਣੇ ਹੀ ਲਾਲ ਦਸਤਾਰ ਸਜਾ ਕੇ ਬੈਠੇ ਨੇ ਨਾ ਸਿੰਘ ਸਾਹਿਬ, ਇਸੇ ਸਮਾਗਮ ਤੋਂ ਹੀ ਇਹ ਸਿੰਘ ਸਜੇ ਨੇ, ਇਸੇ ਸਮਾਗਮ ਤੋਂ। ਦਾਸ ਅੰਦਰ ਬੈਠਾ ਹੋਇਆ ਸੀ, ਸਿੰਘ ਸਾਹਿਬ ਜਸਵੰਤ ਸਿੰਘ ਜੀ ਨੇ ਇਹਨਾਂ ਨੂੰ ਕਿਹਾ ਸੀ ਸਿੰਘ ਸਾਜੋ, ਜੋ ਤੁਹਾਡੇ ਇੱਥੇ ਆਏ ਸੀ ਕਥਾ ਕਰਨ। ਇਹਨਾਂ ਨੇ ਉਦੋਂ ਤੋਂ ਹੀ ਕੇਸ ਰੱਖ ਲਏ, ਕਿਉਂਕਿ ਸਮਾਗਮ ਦਾ ਕੋਈ ਨਾ ਕੋਈ ਬਾਅਦ ਵਿੱਚ ਲਾਭ ਹੋਏ, ਉਹ ਫੇਰ ਹੀ ਫਾਇਦਾ ਹੁੰਦਾ। ਉਸ ਤਰ੍ਹਾਂ ਨਹੀਂ ਕਿ ਆਪਾਂ ਸਮਾਗਮ ਕਰਵਾ ਲਿਆ ਤੇ ਉਹਦਾ ਅਸਰ ਕੋਈ ਹੋਇਆ ਹੀ ਨਾ। ਮਹਾਂਪੁਰਖਾਂ ਨੇ ਆਪ ਜੀਆਂ ਨੂੰ ਬੇਨਤੀ ਕੀਤੀ, ਸੇਧ ਲੈਣੀ ਹੈ। ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲੇ ਪੰਥ ਰਤਨ, ਉਹ ਸੰਗਤਾਂ ਦੇ ਵਿੱਚ ਸਾਂਝ ਪਾਉਂਦੇ ਹੁੰਦੇ ਸਨ, ਬਚਨ ਕਰਦੇ ਹੁੰਦੇ ਸਨ, ਜਦੋਂ ਅਸੀਂ ਪ੍ਰਕਾਸ਼ ਦਿਹਾੜਾ ਮਨਾਈਏ ਤੇ ਫਿਰ ਆਪਣੇ ਅੰਦਰ ਝਾਤ ਮਾਰੀਏ, ਪ੍ਰਕਾਸ਼ ਦਿਹਾੜਾ ਮਨਾਉਣ ਵਾਲਿਓ, ਕਿ ਸਾਡੇ ਅੰਦਰ ਵੀ ਪ੍ਰਕਾਸ਼ ਹੋਇਆ ਕਿ ਨਹੀਂ ਹੋਇਆ? ਕਿ ਸਾਡੇ ਅੰਦਰ ਵੀ ਪ੍ਰਕਾਸ਼ ਹੋਇਆ ਕਿ ਨਹੀਂ ਹੋਇਆ? ਪ੍ਰਕਾਸ਼ ਤੇ ਅਸੀਂ ਆਪਣੇ ਅੰਦਰ ਕਰਨਾ ਹੈ, ਫੇਰ ਇਹ ਦਿਹਾੜੇ ਮਨਾਏ ਸਫਲਾ ਹੋਣੇ ਨੇ। ਮਹਾਂਪੁਰਖ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਬਾਬਾ ਨਾਨਕ ਜੀ ਨੇ ਬੜਿਆਂ ਨੂੰ ਤਾਰਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਚੱਲ ਚੱਲੀਏ, ਕੋਈ ਗੁਰੂ ਦਾ ਪਿਆਰ ਵਾਲਾ ਯਾਦ ਕਰਦਾ ਪਿਆ। ਤੇ ਭਾਈ ਮਰਦਾਨਾ ਜੀ ਕਦੇ ਕਿੰਤੂ ਪਰੰਤੂ ਨਹੀਂ ਕਰਦੇ ਸਨ, ਕਿੱਥੇ ਜਾਣਾ ਹੈ? ਬਸ ਸੱਤ ਬਚਨ ਹੀ ਕਹਿੰਦੇ ਸਨ। ਸੱਤ ਬਚਨ ਕਹਿਣਾ ਬੜਾ ਔਖਾ ਹੋਇਆ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਪਿਤਾ ਬੱਚੇ ਨੂੰ ਕਹਵੇ ਕੋਈ ਕੰਮ ਕਰ ਦੇ ਤੇ ਬੱਚਾ ਕਦੇ ਨਹੀਂ ਕਹਿੰਦਾ ਸੱਤ ਬਚਨ, ਮੈਨੂੰ ਮਾਫ ਕਰ ਦੇਣਾ। ਪਤੀ ਪਤਨੀ ਨੂੰ ਕਹਵੇ ਕੋਈ ਕੰਮ ਕਰ ਦੇ, ਪਤਨੀ ਕਦੇ ਨਹੀਂ ਕਹਿੰਦੀ ਸੱਤ ਬਚਨ, ਕਿਉਂ, ਕਾਹਤੋਂ, ਇਹ ਵਿੱਚ ਜ਼ਰੂਰ ਕਰਨਗੇ।
ਜਦੋਂ ਕਿਉਂ ਤੇ ਕਾਹਤੋਂ ਆ ਜਾਂਦਾ ਨਾ, ਫਿਰ ਕਿਤੇ ਨਾ ਕਿਤੇ ਕੱਕਾ ਹੀ ਕਿਉਂ, ਕੱਕਾ ਹੀ ਕਾਹਤੋਂ ਤੇ ਕੱਕਾ ਹੀ ਕਲੇਸ਼ ਬਣ ਜਾਂਦਾ ਉਹਨਾਂ ਘਰਾਂ 'ਚ। ਤੇ ਦਾਸ ਉੱਥੇ ਹੀ ਆਵੇ, ਬਾਬਾ ਨਾਨਕ ਜੀ ਤੇ ਭਾਈ ਮਰਦਾਨਾ ਜੀ ਤੁਰੇ ਨੇ। ਰਸਤਾ ਤੈਅ ਕਰਦੇ, ਰਸਤੇ ਦੇ ਵਿੱਚ ਜਿਸ ਸਮੇਂ ਰਾਤ ਪੈ ਜਾਂਦੀ ਹੈ, ਰਾਤ ਪੜਾਅ ਕਰ ਲੈਂਦੇ ਨੇ, ਅਗਲੇ ਦਿਨ ਫਿਰ ਤੁਰ ਪੈਂਦੇ ਨੇ। 17 ਦਿਨ ਦਾ ਸਫ਼ਰ ਤੈਅ ਕਰਕੇ ਤੇ ਸੈਦਪੁਰ ਐਮਨਾਬਾਦ ਪਹੁੰਚੇ ਨੇ। 17 ਦਿਨ ਦਾ ਸਫ਼ਰ ਤੈਅ ਕਰਕੇ। ਦਾਸ ਨੇ ਜਦੋਂ ਇਹ ਪੜ੍ਹਿਆ ਕਿ 17 ਦਿਨ, ਤੇ ਮਨ ਵਿੱਚ ਵਿਚਾਰ ਆਈ ਕਿ ਕਿੰਨਾ ਸੋਹਣਾ ਸ਼ਬਦ ਬਣਦਾ 17। 18 ਨਹੀਂ ਬਣੇ, 19 ਨਹੀਂ ਬਣੇ, 17। ਤੇ ਮਨ ਨੇ ਵਿਚਾਰ ਕੀਤੀ ਕਿ ਜੇ 17 ਨੂੰ ਆਪਾਂ ਖੋਲ੍ਹ ਦਈਏ, 1 ਤੇ 7 ਨੂੰ ਅਲੱਗ-ਅਲੱਗ ਕਰ ਦਈਏ, ਤੇ ਇੱਕ ਦਾ ਅਰਥ ਬਣ ਜਾਂਦਾ ਪਰਮਾਤਮਾ ਇੱਕ ਏ, ਤੇ 7 ਦਾ ਅਰਥ ਬਣ ਜਾਂਦਾ ਉਹ ਸੱਚ ਏ, ਸੱਚਾ ਹੈ। ਸਤਨਾਮ ਆਪਾਂ ਕਹਿੰਦੇ ਹਾਂ ਨਾ, ਹਰ ਥਾਂ ਵਿਆਪਕ ਏ ਪਰਮਾਤਮਾ। ਕਿੰਨੇ ਸੋਹਣੇ ਅਰਥ ਬਣਦੇ ਨੇ 17 ਦੇ। 17 ਦਿਨ ਦਾ ਸਫ਼ਰ ਤੈਅ ਕਰਕੇ ਸੈਦਪੁਰ ਪਹੁੰਚੇ ਨੇ, ਭਾਈ ਲਾਲੋ ਜੀ ਦੇ ਘਰ ਦੇ ਬਾਹਰ ਖੜ੍ਹੇ ਨੇ। ਅੰਦਰ ਕਿਰਤੀ ਸਿੱਖ ਲੱਕੜ ਦਾ ਕੰਮ ਕਰਦਾ ਪਿਆ। ਬਾਬਾ ਨਾਨਕ ਜੀ ਆਵਾਜ਼ ਮਾਰਦੇ ਨੇ, ਰੱਬ ਦਰਵਾਜ਼ੇ ਤੇ ਖੜ੍ਹਾ। ਦੇਖੋ, ਭਗਤਾਂ ਦੇ ਦਰਵਾਜ਼ੇ ਤੇ ਰੱਬ ਖੜ੍ਹਾ, ਰੱਬ। ਬੰਦਗੀ ਕਰਨ ਵਾਲੀ ਰੂਹ ਹੋਵੇ ਨਾ ਕੋਈ, ਬੰਦਗੀ ਕਰਦਾ ਹੋਵੇ, ਤੇ ਰੱਬ ਆਪ ਆ ਜਾਂਦਾ ਉਹਦੇ ਘਰ, ਆਪ ਉਹਨੂੰ ਤਾਰਨ ਵਾਸਤੇ ਆਪ। ਤੇ ਆਵਾਜ਼ ਦਿੱਤੀ, ਭਾਈ ਲਾਲੋ, ਦਰਵਾਜ਼ਾ ਖੋਲ੍ਹ। ਜਦੋਂ ਆਵਾਜ਼ ਆਈ ਨਾ, ਭਾਈ ਲਾਲੋ ਜੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਕੰਮ ਕਰਦੇ ਪਏ ਨੇ। ਫਿਰ ਸੋਚਿਆ, ਮੈਨੂੰ ਭਾਈ ਲਾਲੋ ਕਹਿ ਕੇ ਕਿਹਨੇ ਬੁਲਾਣਾ ਹੈ? ਕਿਹਨੇ ਬੁਲਾਣਾ ਮੈਨੂੰ ਭਾਈ ਲਾਲੋ ਕਹਿ ਕੇ? ਕਿਉਂਕਿ ਜਿਹਨੂੰ ਆਪਾਂ ਆਪਣੇ ਆਪ ਨਾਲੋਂ ਨੀਵਾਂ ਸਮਝਦੇ ਹਾਂ ਨਾ, ਉਹਨੂੰ ਤੇ ਓਏ ਕਹਿ ਕੇ ਬੁਲਾਉਂਦੇ ਹਾਂ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਬਚਨ ਕਰਿਆ ਕਰਦੇ ਸਨ, ਪਰਸੂ ਪਰਸਾ ਪਰਸ ਰਾਮ, ਮਾਇਆ ਕੇ ਹੈ ਤੀਨ ਨਾਮ। ਜੇ ਤੇ ਮਾਇਆ ਹੋ ਜਾਵੇ ਫਿਰ ਪਰਸ ਰਾਮ, ਨਹੀਂ ਤੇ ਪਰਸੂ ਪਰਸਾ ਕਰਦੇ ਕਰਦੇ, ਕਿਉਂਕਿ ਸਮਾਂ ਮੇਰਾ ਸੀਮਤ ਹੀ ਹੈ ਜੀ। ਦੂਜੀ ਵਾਰੀ ਆਵਾਜ਼ ਮਾਰੀ, ਭਾਈ ਲਾਲੋ, ਦਰਵਾਜ਼ਾ ਖੋਲ੍ਹ। ਫਿਰ ਥੋੜ੍ਹਾ ਜਿਹਾ ਵੇਖਿਆ ਕਿ ਆਵਾਜ਼ ਤੇ ਬਾਹਰੋਂ ਆਈ ਏ, ਇੰਨੀ ਪਿਆਰੀ ਆਵਾਜ਼, ਇੰਨੀ ਮਿੱਠੀ ਆਵਾਜ਼, ਲੱਗਦਾ ਮੈਨੂੰ ਹੀ ਆਵਾਜ਼ ਆ ਰਹੀ ਹੈ। ਰੱਬ ਆਪ ਆਵਾਜ਼ਾਂ ਮਾਰਦਾ ਪਿਆ। ਕਿੰਨੀ ਬੰਦਗੀ ਵਾਲੀ ਰੂਹ ਹੋਏਗੀ। ਤੇ ਅਸੀਂ ਗੱਲ ਕਰਨ ਲੱਗਿਆਂ ਕਹਿ ਦਿੰਦੇ ਹਾਂ, ਭਾਈ ਲਾਲੋ ਤੇ ਗਰੀਬ ਸਿੱਖ ਸੀ। ਗਰੀਬ ਸਿੱਖ ਨਹੀਂ ਸੀ, ਉਹ ਕਰੀਬ ਸਿੱਖ ਸੀ। ਕਰੀਬ ਦਾ ਭਾਵ ਨੇੜੇ, ਨੇੜੇ ਵਾਲਾ ਸਿੱਖ ਜਿਹੜਾ। ਗਰੀਬ ਨਹੀਂ ਸੀ, ਉਹ ਤੇ ਅਮੀਰ ਸਿੱਖ ਸੀ, ਅਮੀਰ। ਤੀਜੀ ਆਵਾਜ਼ ਆਈ, ਭਾਈ ਲਾਲੋ, ਦਰਵਾਜ਼ਾ ਖੋਲ੍ਹ। ਜਦੋਂ ਆਵਾਜ਼ ਕੰਨਾਂ ਦੇ ਵਿੱਚ ਪਈ ਨਾ, ਭਾਈ ਲਾਲੋ ਜੀ ਬਾਹਰ ਗਏ। ਜਿਸ ਸਮੇਂ ਦਰਵਾਜ਼ਾ ਖੋਲ੍ਹਿਆ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੇ ਕੀਤੇ ਦਰਸ਼ਨ ਤੇ ਮੱਥਾ ਟੇਕ ਦਿੱਤਾ।
ਹੁਣ ਯਾਦ ਤੇ ਕਰਦਾ ਸੀ, ਯਾਦ ਤੇ ਕਰਦਾ ਸੀ, ਪਰ ਪਹਿਲਾਂ ਕਦੀ ਮਿਲਾਪ ਨਹੀਂ ਹੋਇਆ ਆਪਸ ਦੇ ਵਿੱਚ। ਯਾਦ ਤੇ ਕਰਦਾ ਹੀ ਹੁੰਦਾ ਸੀ। ਤੇ ਪੁੱਛਦਾ, ਤੁਸੀਂ ਕਿਤੇ ਉਹ ਤੇ ਨਹੀਂ ਜਿਹਨੂੰ ਮੈਂ ਯਾਦ ਕਰਦਾ ਵਾਂ? ਤੁਸੀਂ ਕਿਤੇ ਉਹ ਤੇ ਨਹੀਂ ਜਿਹਨੂੰ ਮੈਂ ਯਾਦ ਕਰਦਾ ਵਾਂ? ਤੁਹਾਡਾ ਨਾਮ ਕੀ ਹੈ? ਤੁਸੀਂ ਆਏ ਕਿੱਥੋਂ ਹੋ? ਤੇ ਬਾਬਾ ਨਾਨਕ ਜੀ ਕਹਿਣ ਲੱਗੇ, ਅਸੀਂ ਪਰਦੇਸੀ ਆ, ਦੂਰ ਤੋਂ ਆਏ ਆ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਉਹੀ ਹੈ ਜਿਹਨੂੰ ਤੂੰ ਯਾਦ ਕਰਦਾ ਸੀ। ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਤੇ ਭਾਈ ਲਾਲੋ ਜੀ ਨੇ ਮੱਥਾ ਟੇਕ ਦਿੱਤਾ। ਅਸੀਂ ਵੀ ਮੱਥਾ ਟੇਕੀਏ, ਕਹੀਏ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ। ਅਸੀਂ ਵੀ ਮੱਥਾ ਟੇਕੀਏ। ਅੰਦਰ ਲੈ ਗਿਆ, ਜਿਵੇਂ ਦਾ ਵੀ ਆਸਣ ਸੀ ਆਸਣ ਤੇ ਬਿਠਾਇਆ ਗਿਆ ਤੇ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਤੁਰ ਪਿਆ। ਹੁਣ ਜਾ ਕੇ ਪ੍ਰਸ਼ਾਦਾ ਤਿਆਰ ਕਰਦਾ, ਜਿਵੇਂ ਜਿਵੇਂ ਆਟਾ ਗੁੰਨਦਾ ਹੈ ਨਾ, ਨਾਲ ਵਾਹਿਗੁਰੂ ਵਾਹਿਗੁਰੂ ਰੱਬ ਨੂੰ ਯਾਦ ਕਰਦਾ। ਹਰਭਜਨ ਸਿੰਘ ਜੀ ਜੋਗੀ ਹੋਏ ਨੇ ਜੀ, ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਬੜਿਆਂ ਨੂੰ ਸਿੰਘ ਸਜਾਇਆ। ਉਹ ਕਹਿੰਦੇ ਜਿਸ ਸਮੇਂ ਮੈਂ ਬਚਪਨ ਦੀ ਉਮਰ ਸੀ ਤੇ ਮੇਰੀ ਮਾਤਾ ਨੇ ਪ੍ਰਸ਼ਾਦਾ ਤਿਆਰ ਕਰਨਾ, ਕਹਿੰਦੇ ਜਦੋਂ ਉਹਨੇ ਪ੍ਰਸ਼ਾਦਾ ਤਿਆਰ ਕਰਨਾ ਤੇ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ। ਤੇ ਕਹਿੰਦੇ ਮੈਂ ਮਾਤਾ ਨੂੰ ਕਹਿਣਾ, ਮਾਤਾ ਪ੍ਰਸ਼ਾਦਾ ਤਿਆਰ ਕਰਦੀ ਏ, ਨਾਲ ਜਪਜੀ ਸਾਹਿਬ ਦਾ ਪਾਠ ਕਰਦੀ ਏ, ਤੇਰਾ ਜਪਜੀ ਸਾਹਿਬ ਮੇਰੇ ਪ੍ਰਸ਼ਾਦੇ 'ਚ ਵੜ ਚੱਲਾ। ਤੇ ਕਹਿੰਦੇ ਮੇਰੀ ਮਾਤਾ ਨੇ ਕਹਿਣਾ, ਪੁੱਤਰਾ ਰੱਬ ਕਰੇ ਕਿਤੇ ਜਪਜੀ ਸਾਹਿਬ ਤੇਰੇ ਪ੍ਰਸ਼ਾਦੇ 'ਚ ਵੜ ਜਾਵੇ, ਰੱਬ ਕਰੇ। ਹਰਭਜਨ ਸਿੰਘ ਜੋਗੀ ਦਾ ਆਪਣਾ ਬਚਨ ਹੈ ਜੀ। ਕਹਿੰਦੇ ਫਿਰ ਮੈਂ ਵੱਡਾ ਹੋਇਆ, ਮੈਂ ਗੁਰਬਾਣੀ ਦੀ ਸੰਥਿਆ ਕੀਤੀ, ਗੁਰਬਾਣੀਆਂ ਯਾਦ ਕੀਤੀਆਂ, ਪਰ ਮੈਨੂੰ ਇਹ ਯਾਦ ਨਹੀਂ ਕਿ ਮੈਂ ਜਪਜੀ ਸਾਹਿਬ ਦਾ ਪਾਠ ਯਾਦ ਕੀਤਾ ਹੋਵੇ। ਜਪਜੀ ਸਾਹਿਬ ਦਾ ਪਾਠ ਆਟੋਮੈਟਿਕ ਹੀ ਮੈਨੂੰ ਯਾਦ ਹੋ ਗਿਆ। ਫਿਰ ਮੈਨੂੰ ਮੇਰੀ ਮਾਂ ਦੀ ਗੱਲ ਯਾਦ ਆਂਦੀ, ਪੁੱਤਰਾ ਰੱਬ ਕਰੇ ਮੇਰਾ ਜਪਜੀ ਸਾਹਿਬ ਕਿਤੇ ਪ੍ਰਸ਼ਾਦੇ 'ਚ ਵੜ ਜਾਵੇ। ਤੇ ਮੈਨੂੰ ਮਾਫੀ ਦੇ ਦੇਣੀ, ਮੈਂ ਪਹਿਲਾਂ ਮਾਫੀ ਮੰਗ ਲਵਾਂ। 100 ਚੋਂ 50% ਬੀਬੀਆਂ ਕੀ ਕਰਦੀਆਂ ਨੇ, ਸਾਰੀਆਂ ਤੇ ਨਹੀਂ, ਪਹਿਲਾਂ ਮੈਂ ਮਾਫੀ ਮੰਗ ਲਵਾਂ। ਪ੍ਰਸ਼ਾਦਾ ਤਿਆਰ ਕਰਨਗੀਆਂ, ਨਾਲ ਫੋਨ ਲਾ ਲੈਣਗੀਆਂ, ਫੋਨ ਦੇ ਵਿੱਚ ਚੱਲਦੇ ਨੇ ਨਾਟਕ। ਤੇ ਜਿਵੇਂ ਜਿਵੇਂ ਪ੍ਰਸ਼ਾਦਾ ਤਿਆਰ ਕਰਦੀਆਂ, ਉਧਰੋਂ ਪ੍ਰਸ਼ਾਦੇ ਦੇ ਵਿੱਚ, ਉਧਰੋਂ ਪ੍ਰਸ਼ਾਦਾ ਤਿਆਰ ਕਰਦੀਆਂ, ਰੋਟੀ ਵੇਲੀ ਜਾਂਦੀਆਂ, ਉਧਰੋਂ ਨਾਟਕ ਚੱਲੀ ਜਾਂਦਾ। ਤੇ ਨਾਟਕ ਦੇ ਵਿੱਚ ਦੋ ਬੀਬੀਆਂ ਆਪਸ 'ਚ ਬਹਿਸਬਾਜ਼ੀ ਕਰਦੀਆਂ ਪਈਆਂ ਨੇ। ਇੱਕ ਬੀਬੀ ਨੇ ਦੂਜੀ ਬੀਬੀ ਦੇ ਮਾਰਿਆ ਨਾਟਕ 'ਚ ਥੱਪੜ ਤੇ ਇੱਧਰੋਂ ਆਹੀ ਪ੍ਰਸ਼ਾਦਾ ਤਵੇ ਤੇ ਸੁੱਟਤਾ। ਇਦਾਂ ਹੀ ਹੁੰਦਾ ਨਾ ਘਰਾਂ ਦੇ ਵਿੱਚ। ਦਾਸ ਜਿਹੜੀ ਗੱਲ ਕਰਦਾ ਹੁੰਦਾ ਪ੍ਰਤੱਖ ਦੇਖੀ ਹੋਈ ਕਰਦਾ ਹੁੰਦਾ, ਇਹ ਨਹੀਂ ਕਿ ਸੁਣੀ ਸੁਣਾਈ, ਮੈਂ ਆਪ ਦੇਖਿਆ ਆਪਣੇ ਅੱਖੀਂ।
ਉਧਰੋਂ ਥੱਪੜ ਮਾਰਿਆ ਬੀਬੀ ਨੇ ਨਾਟਕ ਦੇ ਵਿੱਚ, ਉਧਰੋਂ ਪ੍ਰਸ਼ਾਦਾ ਤਵੇ ਤੇ ਸੁੱਟ ਦਿੱਤਾ। ਜਦੋਂ ਤਵੇ ਤੇ ਸੁੱਟਿਆ ਪ੍ਰਸ਼ਾਦਾ, ਉਹ ਪ੍ਰਸ਼ਾਦਾ ਪੱਕਿਆ ਤੇ ਜਿਸ ਸਮੇਂ ਮੈਨੂੰ ਮਾਫੀ ਦੇ ਦੇਣੀ, ਉਹ ਪ੍ਰਸ਼ਾਦਾ ਲੈ ਕੇ ਗਈ ਆਪਣੇ ਘਰ ਵਾਲੇ ਕੋਲ। ਘਰ ਵਾਲੇ ਨੇ ਛਕਿਆ ਪ੍ਰਸ਼ਾਦਾ। ਜਦੋਂ ਪ੍ਰਸ਼ਾਦਾ ਛਕਿਆ ਤੇ ਫਿਰ ਲੜਨਾ ਸ਼ੁਰੂ ਹੋ ਗਿਆ। ਬੀਬੀ ਗਈ ਬਾਹਰ, ਕਹਿੰਦੀ, ਭੈਣੇ, ਪਹਿਲਾਂ ਤੇ ਚੰਗਾ ਭਲਾ ਸੀ, ਪਤਾ ਨਹੀਂ ਇਹਨੂੰ ਕੀ ਅੱਗ ਲੱਗੀ, ਜਦੋਂ ਪ੍ਰਸ਼ਾਦਾ ਛਕਿਆ ਬਾਅਦ ਚ ਹੀ ਲੜਨ ਲੱਗ ਪਿਆ। ਉਹਨੂੰ ਅੱਗ ਨਹੀਂ ਲੱਗੀ, ਅੱਗ ਤੇ ਉਹ ਵੇ ਕਿ ਆਪਾਂ ਪ੍ਰਸ਼ਾਦਾ ਹੀ ਤਿਆਰ ਉਸ ਹਿਸਾਬ ਨਾਲ ਕੀਤਾ ਨਾਟਕ ਵੇਖ ਕੇ। ਤੇ ਜੇ ਕਿਤੇ ਪ੍ਰਸ਼ਾਦਾ ਤਿਆਰ ਕਰਦੇ ਆਪਾਂ ਵਾਹਿਗੁਰੂ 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 ਸਿਮਰਨ ਕਰ ਕਰਕੇ ਪ੍ਰਸ਼ਾਦਾ ਤਿਆਰ ਕਰਦੇ, ਉਹਦਾ ਰਸ ਹੋਰ ਏ। ਤੁਸੀਂ ਦੇਖੋ, ਜੇ ਤੁਹਾਨੂੰ ਤੁਹਾਡੇ ਘਰ ਵਿੱਚ ਕੋਈ ਕੰਮ ਕਰਨ ਵਾਲਾ ਪ੍ਰਸ਼ਾਦਾ ਤਿਆਰ ਕਰਕੇ ਖਵਾਉਂਦਾ ਹੋਵੇ ਨਾ ਤੁਹਾਨੂੰ, ਉਹਦੇ ਹੱਥ ਦਾ ਤੁਸੀਂ ਪ੍ਰਸ਼ਾਦਾ ਜਦੋਂ ਛਕੋਗੇ ਤੁਹਾਨੂੰ ਕਾਹਲੀ ਮਹਿਸੂਸ ਹੋਏਗੀ ਅੰਦਰ ਕਾਹਲੀ। ਕਾਹਲੀ ਕਿਸ ਤਰ੍ਹਾਂ ਪਏਗੀ? ਕਾਹਲੀ ਤਾਂ ਪਏਗੀ, ਉਹਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਕਾਹਲੀ ਕਾਹਲੀ 'ਚ ਕੀਤਾ, ਜਲਦੀ ਛਕੇ ਤੇ ਮੇਰੀ ਛੁੱਟੀ ਹੋਵੇ, ਜਲਦੀ ਪ੍ਰਸ਼ਾਦਾ ਛਕੇ ਤੇ ਮੇਰੀ ਛੁੱਟੀ ਹੋ ਜਾਵੇ। ਤੇ ਜੇ ਕਿਤੇ ਤੁਸੀਂ ਹੋਟਲ ਤੋਂ ਪ੍ਰਸ਼ਾਦਾ ਛਕ ਲਵੋ ਤੇ ਛਕ ਕੇ ਤੁਹਾਡੇ ਮਨ 'ਚ ਲੋਭ ਆਏਗਾ, ਕਿਉਂਕਿ ਉਹਦੇ ਮਨ 'ਚ ਲੋਭ ਹੁੰਦਾ ਹੋਟਲ ਵਾਲੇ ਦੇ ਕਿ ਜ਼ਿਆਦਾ ਪ੍ਰਸ਼ਾਦੇ ਛਕੇ ਤੇ ਮੇਰਾ ਬਿੱਲ ਬਣ ਜਾਵੇ। ਤੇ ਜੇ ਤੁਸੀਂ ਕਿਤੇ ਲੰਗਰ ਦਾ ਪ੍ਰਸ਼ਾਦਾ ਛਕੋ, ਲੰਗਰ ਦਾ, ਤੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਕੇ ਤੁਹਾਡਾ ਮਨ ਠੰਡਾ ਹੋ ਜਾਂਦਾ, ਕਿਉਂਕਿ ਲੰਗਰ ਦੇ ਵਿੱਚ ਜਦੋਂ ਬੀਬੀਆਂ ਪ੍ਰਸ਼ਾਦੇ ਤਿਆਰ ਕਰਦੀਆਂ ਤੇ ਜਾਪ ਕਰਦੀਆਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਜਾਪ ਹੋ ਕੇ ਜਿਸ ਸਮੇਂ ਪ੍ਰਸ਼ਾਦਾ ਤਿਆਰ ਹੋਣਾ ਲੰਗਰ ਦਾ, ਜਦੋਂ ਉਹ ਛਕਦੇ ਆ ਨਾ ਅਸੀਂ, ਫਿਰ ਸਾਡਾ ਹਿਰਦਾ ਠੰਡਾ ਹੋ ਜਾਂਦਾ। ਤੇ ਭਾਈ ਲਾਲੋ ਜੀ ਰੱਬ ਨੂੰ ਯਾਦ ਕਰਕੇ ਪ੍ਰਸ਼ਾਦਾ ਤਿਆਰ ਕੀਤਾ, ਲੈ ਕੇ ਆਏ ਕੋਲ ਕੋਧਰੇ ਦਾ ਪ੍ਰਸ਼ਾਦਾ। ਕੋਧਰੇ ਦਾ ਪ੍ਰਸ਼ਾਦਾ ਆਪਾਂ ਕਹਿ ਦਿੰਦੇ ਆ ਨਾ, ਪਰ ਅੱਜ ਕੱਲ੍ਹ ਕੋਧਰਾ ਬੜਾ ਮਹਿੰਗਾ। ਦਾਸ ਨੇ ਇੱਕ ਵਾਰੀ ਯਤਨ ਕੀਤਾ ਕਿ ਕੋਧਰੇ ਦਾ ਪ੍ਰਸ਼ਾਦਾ ਛਕਿਆ ਜਾਵੇ ਘਰ ਦੇ ਵਿੱਚ। ਪਹਿਲੀ ਗੱਲ ਤੇ ਬੀਬੀਆਂ ਨੇ ਮਨ੍ਹਾ ਹੀ ਕਰਤਾ, ਕਹਿੰਦੇ ਚੀੜਾ ਹੀ ਬੜਾ, ਆਟਾ ਹੀ ਨਹੀਂ ਗੁੰਨਿਆ ਜਾਂਦਾ, ਆਟਾ ਹੀ ਨਹੀਂ ਗੁੰਨਿਆ ਜਾਂਦਾ। ਪਹਿਲੀ ਗੱਲ ਤੇ ਇਹ ਵੇ ਕਿ ਚੀੜਾ ਹੀ ਬੜਾ, ਕੋਧਰਾ ਮਹਿੰਗਾ ਬੜਾ ਪੈ ਜਾਂਦਾ। ਕੋਧਰੇ ਦਾ ਪ੍ਰਸ਼ਾਦਾ ਤਿਆਰ ਕੀਤਾ ਤੇ ਜਿਸ ਸਮੇਂ ਬਾਬਾ ਨਾਨਕ ਜੀ ਨੇ ਆਪਣੇ ਹਸਤ ਤੇ ਰੱਖਿਆ ਨਾ, ਤੇ ਭਾਈ ਮਰਦਾਨਾ ਜੀ ਕੋਲ ਬੈਠੇ ਹੋਏ ਨੇ। ਭਾਈ ਮਰਦਾਨਾ ਜੀ ਨੂੰ ਫਿਰ ਆਪਣੇ ਹਸਤ ਤੋਂ ਜਿਹੜਾ ਪ੍ਰਸ਼ਾਦਾ ਭਾਈ ਮਰਦਾਨਾ ਜੀ ਨੂੰ ਦਿੱਤਾ ਨਾ, ਜਿਸ ਸਮੇਂ ਭਾਈ ਮਰਦਾਨਾ ਜੀ ਕਦੇ ਬਾਬਾ ਨਾਨਕ ਜੀ ਵੱਲ ਵੇਖਣ ਤੇ ਕਦੀ ਪ੍ਰਸ਼ਾਦੇ ਵੱਲ ਵੇਖਣ ਕਿ ਬਾਬਾ ਛਕਣਾ ਕਿੱਦਾਂ, ਛਕਣਾ ਕਿੱਦਾਂ ਇਹਨੂੰ। ਕਈ ਅਸੀਂ ਕਹਿ ਦਿੰਦੇ ਬਾਬੇ ਭਾਈ ਮਰਦਾਨਾ ਜੀ ਨੂੰ ਭੁੱਖ ਬੜੀ ਲੱਗਦੀ ਸੀ। ਭੁੱਖ ਉਹਨਾਂ ਨੂੰ ਦੁਨਿਆਵੀ ਨਹੀਂ ਸੀ ਲੱਗਦੀ, ਭੁੱਖ ਲੱਗਦੀ ਸੀ ਤਾਰਨ ਦੀ, ਤਾਰਨ ਦੀ। ਜਦੋਂ ਕਿਸੇ ਨੂੰ ਤਾਰਨਾ ਹੁੰਦਾ ਸੀ, ਕਿਸੇ ਦਾ ਭਲਾ ਕਰਨਾ ਹੁੰਦਾ ਸੀ ਨਾ ਭਾਈ ਮਰਦਾਨਾ ਜੀ ਨੇ ਕਰਨਾ, ਤੇ ਬਾਬਾ ਨਾਨਕ ਜੀ ਨੇ ਭਾਈ ਮਰਦਾਨਾ ਜੀ ਦੇ ਥਰੂ ਤੋਂ ਹੋ ਜਾਂਦਾ ਸੀ। ਤੇ ਛਕਿਆ ਜਿਸ ਸਮੇਂ ਪ੍ਰਸ਼ਾਦਾ, ਬੁਰਕੀ ਤੋੜੀ ਪਾਈ ਨਾ ਮੁਖ ਦੇ ਵਿੱਚ, ਤੇ ਅੰਮ੍ਰਿਤ ਦੀਆਂ ਘੁੱਟਾਂ ਆਈਆਂ, ਅੰਮ੍ਰਿਤ ਦੀਆਂ ਘੁੱਟਾਂ।
ਅੰਮ੍ਰਿਤ ਦੀਆਂ ਘੁੱਟਾਂ ਭਰੀਆਂ ਗਈਆਂ। ਪ੍ਰਸ਼ਾਦੇ ਦਾ ਇੰਨਾ ਅਸਰ ਹੋ ਜਾਂਦਾ, ਇੰਨਾ। ਕਿਸੇ ਨਾ ਮਹਾਂਪੁਰਖਾਂ ਨੇ ਛਕਿਆ ਪ੍ਰਸ਼ਾਦਾ, ਤੇ ਜਦੋਂ ਛਕਿਆ ਪ੍ਰਸ਼ਾਦਾ, ਜਿਹੋ ਜਿਹਾ ਅੰਨ ਉਹੋ ਜਿਹਾ ਮਨ ਹੋ ਜਾਂਦਾ। ਸੇਵਾਦਾਰ ਨੇ ਪ੍ਰਸ਼ਾਦਾ ਬਣਾਇਆ ਤੇ ਮਹਾਂਪੁਰਖਾਂ ਨੇ ਛਕਿਆ, ਤੇ ਮਹਾਂਪੁਰਖ ਛਕ ਕੇ ਜਿਸ ਸਮੇਂ ਸਿਮਰਨ ਕਰਨ ਲੱਗੇ ਨਾ, ਸਿਮਰਨ 'ਚ ਮਨ ਨਾ ਲੱਗੇ। ਜਦੋਂ ਮਨ ਨਾ ਲੱਗਾ ਤੇ ਸੇਵਾਦਾਰ ਨੂੰ ਕਹਿਣ ਲੱਗੇ, ਪ੍ਰਸ਼ਾਦਾ ਕਿੱਦਾਂ ਤਿਆਰ ਕੀਤਾ ਸੀ ਤੂੰ? ਕਹਿਣ ਲੱਗਾ, ਜੀ ਮੈਂ ਤੇ ਪ੍ਰਸ਼ਾਦਾ ਬੜੇ ਜਿਸ ਤਰ੍ਹਾਂ ਪਹਿਲਾਂ ਤਿਆਰ ਕਰਦਾ ਉਸ ਤਰ੍ਹਾਂ ਹੀ ਤਿਆਰ ਕੀਤਾ ਸੀ। ਕਹਿਣ ਲੱਗੇ, ਮਨ ਨਹੀਂ ਲੱਗਾ। ਲੱਭਦੇ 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 ਕਿੱਥੋਂ ਆਇਆ? ਕਹਿੰਦੇ, ਬਾਲਣ ਪਤਾ ਕਰੋ ਕਿੱਥੋਂ ਆਇਆ ਬਾਲਣ। ਕਹਿਣ ਲੱਗੇ, ਜੀ ਬਾਲਣ ਤੇ ਕੋਈ ਪਾਥੀਆਂ ਚੜ੍ਹਾ ਗਿਆ ਸੀ। ਕਹਿੰਦੇ, ਉਹਨੂੰ ਬੁਲਾਓ। ਬੁਲਾਇਆ ਗਿਆ ਉੱਥੇ। ਕਹਿਣ ਲੱਗੇ, ਜੀ ਤੂੰ ਪਾਥੀਆਂ ਚੜ੍ਹਾ ਕੇ ਗਿਆ ਸੀ, ਮੇਰਾ ਮਨ ਨਹੀਂ ਲੱਗਿਆ, ਸੱਚ ਸੱਚ ਦੱਸ ਦੇ ਗੱਲ ਕੀ ਏ। ਉਹਨੇ ਗਲ ਵਿੱਚ ਪਾਇਆ ਪੱਲਾ, ਕਹਿੰਦਾ, ਮਹਾਂਪੁਰਖੋ, ਪਾਥੀਆਂ ਤੇ ਮੈਂ ਚੜ੍ਹਾ ਕੇ ਗਿਆ ਸੀ, ਪਰ ਮਨ ਤੁਹਾਡਾ ਤਾਂ ਨਹੀਂ ਲੱਗਾ, ਮੈਨੂੰ ਮਾਫ ਕਰਨਾ, ਪਾਥੀਆਂ ਤੇ ਮੈਂ ਹੀ ਚੜ੍ਹਾ ਕੇ ਗਿਆ ਸੀ, ਪਰ ਜਿਹੜੀ ਮੱਝ ਉਹ ਚੋਰੀ ਦੀ ਸੀ। ਜਿਹੜੀ ਮੱਝ ਉਹ ਚੋਰੀ ਦੀ ਸੀ, ਕਿਉਂਕਿ ਜਿਹੋ ਜਿਹਾ ਅੰਨ ਉਹੋ ਜਿਹਾ ਮਨ ਹੋ ਜਾਂਦਾ ਬੰਦੇ ਦਾ। ਜਿਸ ਸਮੇਂ ਭਾਈ ਮਰਦਾਨਾ ਜੀ ਨੇ ਛਕਿਆ ਨਾ ਪ੍ਰਸ਼ਾਦਾ, ਅੰਮ੍ਰਿਤ ਦੀਆਂ ਘੁੱਟਾਂ ਭਰੀਆਂ ਗਈਆਂ, ਅੰਮ੍ਰਿਤ ਦੀਆਂ ਘੁੱਟਾਂ। ਤੇ ਅੱਜ ਅਸੀਂ ਅੰਮ੍ਰਿਤ ਛਕਣ ਤੋਂ ਵੀ ਕਹਿੰਦੇ, ਨਾ ਨਾ, ਬੰਦੇ ਦਾ ਮਨ ਸੱਚਾ ਹੋਣਾ ਚਾਹੀਦਾ, ਅੰਮ੍ਰਿਤ ਛਕਣ ਦੀ ਕੀ ਲੋੜ ਏ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੂੰ ਅੰਮ੍ਰਿਤ ਛਕਣਾ ਪਿਆ ਸੀ। ਉਹਨਾਂ ਦਾ ਮਨ ਕਿਵੇਂ ਦਾ ਸੀ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਫਿਰ ਜਾਣਦੇ ਹੀ ਹੋ ਕਿਵੇਂ ਦਾ ਮਨ ਸੀ ਪਾਤਸ਼ਾਹ ਜੀਆਂ ਦਾ। ਕਹਿਣਗੇ, ਨਾ ਨਾ, ਬਾਬਾ ਨਾਨਕ ਜੀ ਨੇ ਕਿਹੜਾ ਅੰਮ੍ਰਿਤ ਛਕਿਆ ਸੀ? ਹੁਣ ਮੇਰੇ ਕੋਲ ਸਮਾਂ ਨਹੀਂ ਮੈਂ ਵਿਸਥਾਰ ਕਰਾਂ। ਬਾਬਾ ਨਾਨਕ ਜੀ ਵੀ ਉਹੀ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਉਹੀ ਨੇ। ਜਿਸ ਸਮੇਂ ਮੂਲੇ ਖੱਤਰੀ ਨੂੰ ਲੜ ਗਿਆ ਸੀ ਨਾ ਸੱਪ, ਸਰੀਰ ਛੱਡ ਗਿਆ ਸੀ, ਤੇ ਬਾਬਾ ਨਾਨਕ ਜੀ ਨੇ ਕੀ ਕਿਹਾ ਸੀ? ਇਹ ਨਹੀਂ ਸੀ ਕਿਹਾ ਕਿ ਦਸਵੇਂ ਜਾਮੇ 'ਚ ਕੋਈ ਆਏਗਾ ਤੇ ਆ ਕੇ ਤੇਰਾ ਉਧਾਰ ਕਰੇਗਾ। ਨਾ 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 ਨਾ, ਬਾਬਾ ਨਾਨਕ ਜੀ ਨੇ ਕਿਹਾ ਦਸਵੇਂ ਜਾਮੇ 'ਚ ਅਸੀਂ ਆਵਾਂਗੇ, ਅਸੀਂ ਆ ਕੇ ਤੁਹਾਡਾ ਉਧਾਰ ਕਰਾਂਗੇ। ਇਹਦਾ ਮਤਲਬ ਬਾਬਾ ਨਾਨਕ ਵੀ ਉਹੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਉਹੀ। ਜਿਹੜਾ ਵੀ ਬੰਦਾ ਪੰਜ ਕੰਮ ਕਰ ਲਵੇ ਨਾ, ਮੈਂ ਸਮਾਪਤੀ ਕਰਾਂ, ਤੱਤਸਾਰ ਕੱਢਣਾ ਨਾ ਆਪਾਂ, ਤੱਤਸਾਰ ਮਹਾਂਪੁਰਖਾਂ ਨੇ ਵੀ ਬਚਨ ਕੀਤਾ ਸੀ, ਸੇਧ ਲੈਣੀ ਹੈ। ਪਰ ਇਹ ਪ੍ਰਕਾਸ਼ ਦਿਹਾੜੇ ਮਨਾਏ ਤਾਂ ਹੀ ਸਫਲ ਹੋਣੇ ਜੇ ਸਾਡੇ ਅੰਦਰ ਪ੍ਰਕਾਸ਼ ਹੋਇਆ। ਪੰਜ ਕੰਮ ਕਿਹੜੇ ਕਰਨੇ ਆਪਾਂ ਸਾਰਿਆਂ ਨੇ? ਜੇ ਉਹ ਪੰਜ ਕੰਮ ਆਪਾਂ ਕਰ ਗਏ ਨਾ, ਜ਼ਿੰਦਗੀ ਦੇ ਵਿੱਚ ਕਦੇ ਸਾਡੇ ਘਰ ਵਿੱਚ ਕੋਈ ਦੁੱਖ, ਤਕਲੀਫ, ਮਾਇਆ ਦੀ ਕਮੀ, ਕੋਈ ਸਰੀਰਕ ਪਰੇਸ਼ਾਨੀਆਂ, ਕੁਛ ਨਹੀਂ ਰਹੇਗਾ। ਉਹ ਪੰਜ ਕੰਮ ਕਿਹੜੇ ਨੇ? ਪਹਿਲਾ, ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪੌਲ ਛਕੈ। ਪਹਿਲਾਂ ਅੰਮ੍ਰਿਤ ਛਕੋ। ਦੂਜਾ ਕੀ ਕੰਮ ਕਰਨਾ? ਪਹਿਲਾਂ ਅੰਮ੍ਰਿਤ ਛਕੋ, ਫਿਰ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਦੋ ਕੰਮ ਹੋ ਗਏ। ਫਿਰ ਤੀਜਾ ਕੰਮ ਕੀ ਕਰਨਾ? ਅੰਮ੍ਰਿਤ ਨਾਮ ਜਪੋ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਤਿੰਨ ਕੰਮ ਹੋ ਗਏ ਅੰਮ੍ਰਿਤ। ਫਿਰ ਅੰਮ੍ਰਿਤ ਬਾਣੀ ਪੜ੍ਹੋ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਚਾਰ ਕੰਮ ਹੋ ਗਏ ਤੇ ਪੰਜਵਾਂ ਕੰਮ ਅੰਮ੍ਰਿਤਸਰ ਦੇ ਨਾਲ ਜੁੜੋ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਵੈ। ਜੇ ਇੱਕ ਕਊਆ ਹੰਸ ਹੋ ਸਕਦਾ, ਅਸੀਂ ਨਹੀਂ ਹੋ ਸਕਦੇ? ਅਸੀਂ ਵੀ ਹੋ ਸਕਦੇ ਹਾਂ, ਪਰ ਸਾਨੂੰ ਬਾਣੀ ਤੇ ਵਿਸ਼ਵਾਸ ਹੀ ਨਹੀਂ ਹੈਗਾ। ਪੰਜ ਕੰਮ ਜਿਹੜਾ ਕਰ ਲੇਗਾ ਨਾ ਇਨਸਾਨ ਕੋਈ ਵੀ, ਉਹਨੂੰ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਨਹੀਂ ਰਹੇਗੀ। ਮੈਨੂੰ ਮਾਫ ਕਰਨਾ, ਅਸੀਂ ਟੀਵੀ ਲੈਂਦੇ ਆ ਨਾ, ਤੇ ਪਹਿਲਾਂ ਪੁੱਛਦੇ ਆ ਟੀਵੀ ਦੀ ਗਰੰਟੀ ਕੀ ਏ। ਅਸੀਂ ਮੋਬਾਈਲ ਲੈਂਦੇ ਆ, ਪਹਿਲਾਂ ਦੁਕਾਨਦਾਰ ਨੂੰ ਪੁੱਛਦੇ ਆ ਇਹਦੀ ਗਰੰਟੀ ਕੀ ਏ। ਮੋਬਾਈਲ ਲਈਏ, ਟੀਵੀ ਲਈਏ, ਏਸੀ ਲਈਏ, ਦੁਕਾਨਦਾਰ ਨੂੰ ਕਹਿੰਦੇ ਆ ਲਿਖ ਕੇ ਦੇ, ਇਹਦੀ ਗਰੰਟੀ ਕੀ ਏ। ਕਹਿੰਦੇ ਆ ਨਾ ਦੁਕਾਨਦਾਰ ਨੂੰ, ਲਿਖ ਕੇ ਦੇ, ਇਹਦੀ ਗਰੰਟੀ ਕੀ। ਉਹ ਫਿਰ ਲਿਖ ਕੇ ਦਿੰਦਾ, ਇਹਦੀ ਗਰੰਟੀ ਸਾਲ ਏ, 2 ਸਾਲ ਏ, 3 ਸਾਲ ਏ, ਗਰੰਟੀ ਲਿਖ ਕੇ ਦਿੰਦਾ। 1430 ਅੰਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਰੱਬ ਨੇ, ਉਹਨਾਂ ਨੇ ਸਾਨੂੰ ਲਿਖ ਕੇ ਗਰੰਟੀ ਦਿੱਤੀ, ਲਿਖ ਕੇ। ਸਾਨੂੰ ਲਿਖ ਕੇ ਗਰੰਟੀ, ਉਹ ਵੀ 1 ਸਾਲ, 2 ਸਾਲ, 3 ਸਾਲ ਦੀ ਨਹੀਂ, ਸਦਾ ਲਈ ਗਰੰਟੀ ਲਿਖ ਕੇ ਦਿੱਤੀ ਏ। ਕਹਿੰਦੇ ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਲਿਖ ਕੇ ਗਰੰਟੀ ਏ ਗੁਰੂ ਦੀ, ਲਿਖ ਕੇ ਗਰੰਟੀ। ਸ਼ਬਦ ਏ, ਲਿਖ ਕੇ ਗਰੰਟੀ ਏ, ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਰਬ ਰੋਗ ਕਾ ਔਖਦ ਨਾਮ, ਲਿਖ ਕੇ ਗਰੰਟੀ ਦਿੱਤੀ ਗੁਰੂ ਸਾਹਿਬ ਨੇ। ਕਹੋ ਗੁਰੂ ਸਾਹਿਬ ਜੀ, ਤੁਸੀਂ ਕਹਿੰਦੇ ਹੋ ਸਰਬ ਰੋਗ ਕਾ ਔਖਦ ਨਾਮ, ਤੁਸੀਂ ਕਹਿੰਦੇ ਹੋ ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮੈਂ ਥੋੜਾ ਕਹਿਣਾ, ਤੁਸੀਂ ਕਹਿੰਦੇ ਹੋ। ਫਿਰ ਲਿਖ ਕੇ ਸ਼ਬਦ ਦਿੱਤਾ ਸਾਨੂੰ ਤੇ ਲਿਖ ਕੇ ਗਰੰਟੀ ਦਿੱਤੀ ਏ, ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ ਤੇ ਗੁਰੂ ਸਾਹਿਬ ਜੀ ਨੂੰ ਕਿਹਾ ਕਰੋ, ਤੁਸੀਂ ਕਹਿੰਦੇ ਹੋ ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮੈਂ ਸਿਮਰਨ ਕਰਨਾ ਪਿਆ, ਮੇਰੇ ਮਨ ਦੇ ਰੋਗ ਵੀ ਦੂਰ ਹੋ ਜਾਣ, ਮੇਰੇ ਤਨ ਦੇ ਰੋਗ ਵੀ ਦੂਰ ਹੋ ਜਾਣ। ਤਨ ਦੇ ਰੋਗਾਂ ਨਾਲੋਂ ਮਨ ਦੇ ਰੋਗ ਜ਼ਿਆਦਾ ਖਤਰਨਾਕ ਨੇ, ਮਨ ਦੇ ਰੋਗ ਜ਼ਿਆਦਾ ਖਤਰਨਾਕ। ਹੁਣ ਮੇਰੇ ਕੋਲ ਸਮਾਂ ਨਹੀਂ, ਕਿਉਂਕਿ ਸਮਾਂ ਮੇਰਾ ਸਮਾਪਤ ਹੋ ਗਿਆ। ਕਿਤੇ ਫੇਰ ਆਪ ਜੀਆਂ ਦਾ ਨਾਲ ਸਾਂਝ ਬਣੇਗੀ ਤੇ ਖੁੱਲੀਆਂ ਵਿਚਾਰਾਂ ਕਰਾਂਗੇ। ਮਨ ਦੇ ਰੋਗ ਤੰਗ ਨਹੀਂ ਕਰਦੇ, ਮਨ ਦੇ ਰੋਗ ਮਾਫ ਕਰਨਾ ਤੰਗ ਕਰਦੇ, ਤਨ ਦੇ ਰੋਗ ਇੰਨੇ ਤੰਗ ਨਹੀਂ ਕਰਦੇ। ਮਨ ਦੇ ਰੋਗ ਅੱਜ ਕੱਲ੍ਹ ਟ੍ਰੈਂਡਿੰਗ 'ਚ, ਪਤਾ ਕਿਹੜਾ ਮਨ ਦਾ ਰੋਗ ਹੈ ਟ੍ਰੈਂਡਿੰਗ 'ਚ? ਆ ਨਵੇਂ ਮੁੰਡਿਆਂ ਕੋਲ ਮੈਂ ਵੀ ਬਚਨ ਸੁਣਿਆ, ਮੈਨੂੰ ਵੀ ਨਹੀਂ ਪਤਾ ਟ੍ਰੈਂਡਿੰਗ ਕੀ ਹੁੰਦਾ। ਮੈਂ ਕਿਹਾ ਟ੍ਰੈਂਡਿੰਗ ਕੀ ਹੁੰਦਾ? ਕਹਿੰਦੇ ਅੱਜ ਕੱਲ੍ਹ ਚੱਲਦਾ ਪਿਆ, ਜ਼ਿਆਦਾ ਮਾਹੌਲ ਚੱਲਦਾ ਪਿਆ, ਅੱਜ ਕੱਲ੍ਹ ਜਿਹੜੀ ਚੀਜ਼ ਚੱਲਦੀ ਉਹਨੂੰ ਟ੍ਰੈਂਡਿੰਗ ਕਹਿੰਦੇ ਨੇ। ਮੈਂ ਕਿਹਾ ਅੱਛਾ, ਟ੍ਰੈਂਡਿੰਗ 'ਚ ਪਤਾ ਕੀ ਚੱਲਦਾ ਪਿਆ ਅੱਜ ਕੱਲ੍ਹ? ਮਨ ਦਾ ਰੋਗ ਜੋ ਪਿੰਡਾਂ 'ਚ ਚੱਲਦਾ ਪਿਆ, ਉਹਨੇ ਮੈਨੂੰ ਨਹੀਂ ਵੋਟ ਪਾਈ, ਮੈਂ ਉਹਨੂੰ ਨਹੀਂ ਵੋਟ ਪਾਈ, ਜਿਹਨੇ ਵੋਟ ਮੈਨੂੰ ਪਾਈ ਉਹ ਬੜਾ ਹੀ ਚੰਗਾ, ਜਿਹਨੇ ਨਹੀਂ ਪਾਈ ਉਹ ਬੜਾ ਹੀ ਮਾੜਾ।
ਆ ਟ੍ਰੈਂਡਿੰਗ 'ਚ ਚੱਲਦਾ ਪਿਆ ਇਸ ਟਾਈਮ, ਟ੍ਰੈਂਡਿੰਗ ਦੇ ਵਿੱਚ ਇਹ ਕੰਮ ਸਾਰਾ। ਤੇ ਜੇ ਸੁਖੀ ਰਹਿਣਾ ਨਾ, ਸਾਰੀ ਜ਼ਿੰਦਗੀ ਸੁਖੀ ਰਹਿਣਾ, ਇੱਕ ਕੰਮ ਕਰ ਲਓ, ਜਿਹਨੂੰ ਵੀ ਤੁਸੀਂ ਆਪਣਾ ਵਿਰੋਧੀ ਸਮਝਦੇ ਹੋ ਨਾ ਸਭ ਨਾਲੋਂ ਜ਼ਿਆਦਾ ਪਿੰਡ ਦੇ ਵਿੱਚ, ਜਿਸ ਬੰਦੇ ਨੂੰ ਵੀ ਤੁਸੀਂ ਆਪਣਾ ਵਿਰੋਧੀ ਸਮਝਦੇ ਹੋ ਪਿੰਡ ਵਿੱਚ ਸਭ ਨਾਲੋਂ ਜ਼ਿਆਦਾ, ਉਹਦੀ ਸੋਭਾ ਕਰਨੀ ਸ਼ੁਰੂ ਕਰ ਦਿਓ। ਸੋਭਾ, ਜਦੋਂ ਉਹਦੀ ਸੋਭਾ ਕਰੋਗੇ, ਤੁਹਾਡੇ ਮਨ ਨੂੰ ਸ਼ਾਂਤੀ ਆ ਜਾਣੀ। ਤੁਹਾਡੇ ਮਨ ਨੂੰ ਕਲਪਨਾ ਤੇ ਉਹਦੀ ਲੱਗੀ ਏ। ਜਿਉਂ ਸਵੇਰੇ ਉੱਠਣੇ ਆ, ਸ਼ਾਮ ਤੱਕ ਉਹਦੀ ਨਿੰਦਿਆ, ਉਹਦੀ ਨਿੰਦਿਆ, ਆਪਣਾ ਤਾਂ ਫਿਕਰ ਹੀ ਕੋਈ ਨਹੀਂ ਹੈਗਾ। ਤੇ ਗੁਰਬਾਣੀ ਕਹਿੰਦੀ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਜੇ ਕੋਈ ਬੰਦਾ ਕਹਿ ਦੇ ਨਾ ਤੂੰ ਮਨਮੁਖ ਹੈ, ਤੇ ਗਲ ਪੈਣ ਤੱਕ ਜਾਵਾਂਗੇ। ਹੁਣ ਤੇ ਰੱਬ ਕਹਿੰਦੇ ਪਏ, ਰੱਬ ਕਹਿੰਦੇ ਪਏ ਨੇ। ਸੁਖੀ ਰਹਿਣ ਦਾ ਤਰੀਕਾ ਇਹ ਸਮਝ ਲਓ, ਜਿਹੜਾ ਤੁਹਾਨੂੰ ਸਭ ਨਾਲ ਵਿਰੋਧੀ ਲੱਗਦਾ, ਉਹਦੀ ਉਸਤਤ ਕਰਨੀ, ਸੋਭਾ ਕਰਨੀ ਸ਼ੁਰੂ ਕਰ ਦਿਓ ਤੇ ਫਿਰ ਦੇਖਿਓ ਤੁਹਾਡੇ ਮਨ ਦੀ ਕਿੰਨੀ ਸ਼ਾਂਤੀ ਆ ਜਾਣੀ ਹੈ। ਕਿਉਂਕਿ ਮਨ ਦੀ ਸ਼ਾਂਤੀ ਲੱਭਣ ਵਾਸਤੇ ਆਪਾਂ ਇੱਥੇ ਆਏ ਹਾਂ, ਮਨ ਦੀ ਸ਼ਾਂਤੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।